ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਘੱਟ ਬੋਲਣ ਵਾਲੇ ਇਨਸਾਨ ਦਾ ਦਿਮਾਗ ਬਹੁਤ ਜ਼ਿਆਦਾ ਤੇਜ਼ ਹੁੰਦਾ ਹੈ। ਨੰਬਰ 2, ਘੱਟ ਬੋਲਿਆ ਕਰੋ, ਜ਼ਿਆਦਾ ਸੁਣਿਆ ਕਰੋ, ਦਿਮਾਗ ਹਮੇਸ਼ਾ ਤੇਜ਼ ਰਹੇਗਾ ਤੇ ਨਾਲ ਹੀ ਜ਼ਿੰਦਗੀ ਭਰ ਕਦੇ ਵੀ ਮਾਰ ਨਹੀਂ ਖਾਵੋਗੇ। ਰਾਜਿਆਂ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰਿਆ ਕਰੋ। ਨੰਬਰ 3, ਜ਼ਿਆਦਾ ਨਹਾਉਣ ਵਾਲਾ ਇਨਸਾਨ ਬਹੁਤ ਹੀ ਘੱਟ ਬਿਮਾਰ ਹੁੰਦਾ ਹੈ। ਨੰਬਰ 4, ਨਿੰਮ ਅਤੇ ਪੁਦੀਨੇ ਦਾ ਰਸ ਮਿਲਾ ਕੇ ਪੀਣ ਨਾਲ ਹਾਜ਼ਮਾ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ 5, ਚਿਹਰੇ 'ਤੇ ਦਾਗ ਧੱਬੇ ਦੂਰ ਕਰਨ ਲਈ ਟਮਾਟਰ ਨੂੰ ਕੱਟ ਕੇ ਚਿਹਰੇ 'ਤੇ ਲਗਾ ਲਓ, ਦਾਗ ਧੱਬੇ ਗਾਇਬ ਹੋ ਜਾਣਗੇ। ਨੰਬਰ 6, ਚਾਹ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਾ ਪੀਓ। ਗਰਮ ਕੀਤੀ ਹੋਈ ਚਾਹ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ ਤੇ ਨਾਲ ਹੀ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹੋ, ਕਿਉਂਕਿ ਇਹ ਦੁਬਾਰਾ ਗਰਮ ਕਰਨ ਸਮੇਂ ਜ਼ਹਿਰ ਬਣ ਜਾਂਦੀ ਹੈ। ਨੰਬਰ 7, ਪਿਆਜ਼ ਨੂੰ ਪਾਣੀ ਵਿੱਚ ਪਾ ਕੇ ਕੱਟਣ ਨਾਲ ਕਦੇ ਵੀ ਅੱਖਾਂ ਵਿੱਚੋਂ ਹੰਝੂ ਨਹੀਂ ਆਉਂਦੇ। ਨੰਬਰ 8, ਰੋਜ਼ਾਨਾ ਇਸ਼ਨਾਨ ਕਰਿਆ ਕਰੋ, ਇਸ ਨਾਲ ਤੁਸੀਂ ਵੀ ਬਿਮਾਰੀਆਂ ਦੇ ਸ਼ਿਕਾਰ ਘੱਟ ਹੋਵੋਗੇ ਤੇ ਨਾਲ ਹੀ ਰੋਜ਼ਾਨਾ ਕੱਪੜੇ ਜ਼ਰੂਰ ਬਦਲਿਆ ਕਰੋ, ਕਦੇ ਵੀ ਸਰੀਰ ਵਿੱਚ ਸਮੈਲ ਨਹੀਂ ਆਵੇਗੀ। ਨੰਬਰ 9, ਬੈਂਗਣ ਦਾ ਸਲਾਦ ਇਸਤੇਮਾਲ ਕਰਨ ਨਾਲ ਇਨਸਾਨ ਦਾ ਦਿਲ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ। ਨੰਬਰ 10, ਸਾਬਣ ਦੀ ਬਜਾਏ ਚਿਹਰੇ ਨੂੰ ਦਹੀਂ ਨਾਲ ਮਲ ਕੇ ਧੋ ਲਵੋ, ਚਿਹਰਾ ਚਮਕ ਜਾਵੇਗਾ ਤੇ ਨਾਲ ਹੀ ਚਿਹਰੇ ਦੀ ਤਾਕਤ ਫੇਸ ਸਾਫ਼ ਹੋ ਜਾਵੇਗੀ, ਪੂਰਾ ਦਿਨ ਚਿਹਰੇ 'ਤੇ ਨਮੀ ਬਣੀ ਰਹੇਗੀ। ਨੰਬਰ 11, ਜ਼ਿਆਦਾ ਭੁੱਖ ਲੱਗੀ ਹੋਣ 'ਤੇ ਖਾਣਾ ਖਾਣ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ ਅਤੇ ਦਿਮਾਗ ਵੀ ਬਹੁਤ ਤੇਜ਼ੀ ਨਾਲ ਕੰਮ ਕਰਦਾ ਹੈ। ਨੰਬਰ 12, ਖੂਨ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਰਾਤ ਨੂੰ ਗੁੜ, ਸ਼ੱਕਰ ਅਤੇ ਅਨਾਰ ਦਾ ਸੇਵਨ ਜ਼ਰੂਰ ਕਰੋ, ਦਿਨਾਂ ਵਿੱਚ ਹੀ ਖੂਨ ਵਧਣ ਲੱਗ ਜਾਵੇਗਾ। ਨੰਬਰ 13, ਦਹੀਂ ਦਾ ਇਸਤੇਮਾਲ ਕਰਦੇ ਹੋ ਉਹਨਾਂ ਨੂੰ ਪਿਸ਼ਾਬ ਵਿੱਚ ਇਨਫੈਕਸ਼ਨ ਨਹੀਂ ਹੁੰਦੀ। ਨੰਬਰ 14, ਜਿਸ ਵਿਅਕਤੀ ਨੂੰ ਅਟੈਕ ਦੀ ਸਮੱਸਿਆ ਹੋ ਗਈ ਹੈ, ਉਸ ਨੂੰ ਕਦੇ ਵੀ ਮਲਾਈ ਵਾਲੇ ਦੁੱਧ ਦਾ ਸੇਵਨ ਨਹੀਂ ਕਰਨਾ ਚਾਹੀਦਾ ਤੇ ਨਾਲ ਹੀ ਜਦੋਂ ਵੀ ਦੁੱਧ ਪੀਂਦੇ ਹੋ ਤਾਂ ਪੂਰਾ ਪਤਲਾ ਕਰਕੇ ਹੀ ਪੀਵੋ। ਨੰਬਰ 15, ਸਵੇਰ ਨੂੰ ਜਾਣ ਬੁੱਝ ਕੇ ਖੰਘਣ ਨਾਲ ਛਾਤੀ ਦੀ ਬਲਗਮ ਖਤਮ ਹੋ ਜਾਂਦੀ ਹੈ। ਨੰਬਰ 16, ਬੁੱਲ੍ਹਾਂ ਨੂੰ ਜੇਕਰ ਤੁਸੀਂ ਗੁਲਾਬੀ ਰੱਖਣਾ ਚਾਹੁੰਦੇ ਹੋ ਤਾਂ ਹਮੇਸ਼ਾ ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰੋ, ਕਦੇ ਵੀ ਬੁੱਲ੍ਹ ਕਾਲੇ ਨਹੀਂ ਹੋਣਗੇ ਤੇ ਨਾਲ ਹੀ ਰਾਤ ਨੂੰ ਦੁੱਧ ਦੀ ਮਲਾਈ ਵੀ ਜ਼ਰੂਰ ਲਗਾਇਆ ਕਰੋ। ਨੰਬਰ 17, ਜੇਕਰ ਸਰਦੀਆਂ ਵਿੱਚ ਬੁਖਾਰ ਨਾ ਉਤਰ ਰਿਹਾ ਹੋਵੇ ਤਾਂ ਪਿਆਜ਼ ਨੂੰ ਗਰਮ ਕਰਕੇ ਪੀ ਲਓ, ਬੁਖਾਰ ਉਤਰ ਜਾਵੇਗਾ ਤੇ ਨਾਲ ਹੀ ਤੁਸੀਂ ਦੁਬਾਰਾ ਵੀ ਬੁਖਾਰ ਦੇ ਸ਼ਿਕਾਰ ਨਹੀਂ ਹੋਵੋਗੇ। ਨੰਬਰ 18, ਸਲਾਦ ਖਾਣ ਸਮੇਂ ਕਦੇ ਵੀ ਉਸ ਉੱਪਰ ਨਮਕ ਜਾਂ ਫਿਰ ਮਿਰਚ ਦਾ ਇਸਤੇਮਾਲ ਨਾ ਕਰੋ ਤੇ ਨਾਲ ਹੀ ਫਲਾਂ ਉੱਪਰ ਵੀ ਇਸੇ ਤਰ੍ਹਾਂ ਕਰਨਾ, ਤੁਸੀਂ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 19, ਜੇਕਰ ਤੁਸੀਂ ਆਪਣੇ ਦਿਲ ਨੂੰ ਮਜ਼ਬੂਤ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸੇਬ ਖਾਇਆ ਕਰੋ। ਨੰਬਰ 20, ਉਲਟੀ ਗਿਣਤੀ ਵੀ ਕਰ ਲਿਆ ਕਰੋ, ਦਿਮਾਗ ਬਹੁਤ ਜ਼ਿਆਦਾ ਤੇਜ਼ ਹੁੰਦਾ ਹੈ ਤੇ ਨਾਲ ਹੀ ਸੋਚਣ ਸ਼ਕਤੀ ਵੀ ਵਧਣ ਲੱਗ ਜਾਂਦੀ ਹੈ। ਨੰਬਰ 21, ਪੈਦਲ ਚੱਲਣ ਤੋਂ ਪਹਿਲਾਂ ਥੋੜ੍ਹਾ ਜਿਹਾ ਗੁਨਗੁਨਾ ਪਾਣੀ ਪੀ ਲਿਆ ਕਰੋ, ਕਦੇ ਵੀ ਕਮਜ਼ੋਰੀ ਮਹਿਸੂਸ ਨਹੀਂ ਹੋਵੇਗੀ। ਨੰਬਰ 22, ਰੋਜ਼ਾਨਾ ਇੱਕ ਅਮਰੂਦ ਖਾ ਲਿਆ ਕਰੋ, ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ ਤੇ ਨਾਲ ਹੀ ਕਦੇ ਵੀ ਦਵਾਈ ਖਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਨੰਬਰ 23, ਭਿੱਜੇ ਹੋਏ ਛੋਲੇ ਖਾਣ ਨਾਲ ਦਿਮਾਗ ਬਹੁਤ ਹੀ ਜ਼ਿਆਦਾ ਤੇਜ਼ ਹੋ ਜਾਂਦਾ ਹੈ। ਨੰਬਰ 25, ਦਾਲਾਂ ਸਬਜ਼ੀਆਂ ਵਿੱਚ ਹਮੇਸ਼ਾ ਘਰ ਵਿੱਚ ਮਸਾਲੇ ਤਿਆਰ ਕਰਕੇ ਹੀ ਪਾਇਆ ਕਰੋ, ਬਾਹਰ ਵਾਲੇ ਮਸਾਲੇ ਇਸਤੇਮਾਲ ਨਾ ਕਰੋ। ਇਸ ਤਰ੍ਹਾਂ ਇਹ ਤੁਹਾਡੇ ਸਰੀਰ ਨੂੰ ਕੋਈ ਵੀ ਫਾਇਦਾ ਨਹੀਂ ਦਿੰਦੇ, ਸਿਰਫ ਮੂੰਹ ਦਾ ਸਵਾਦ ਹੀ ਵਧਾਉਂਦੇ ਹਨ। ਨੰਬਰ 26, ਕੱਚੇ ਅਨਾਰ ਦਾ ਪਾਣੀ ਉਬਾਲ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਵਧਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 27, ਜੇਕਰ ਦਿਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਬੈਂਗਣ ਦਾ ਇਸਤੇਮਾਲ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ, ਕਦੇ ਵੀ ਦਿਲ ਕਮਜ਼ੋਰ ਮਹਿਸੂਸ ਨਹੀਂ ਕਰੇਗਾ। ਇਸ ਤੋਂ ਇਲਾਵਾ ਸਰੀਰ ਵੀ ਤੰਦਰੁਸਤ ਹੀ ਰਹੇਗਾ। ਨੰਬਰ 28, ਜਿਨ੍ਹਾਂ ਘਰਾਂ ਵਿੱਚ ਕੀੜੀਆਂ ਜ਼ਿਆਦਾ ਆਉਂਦੀਆਂ ਹਨ ਤੇ ਕੀੜੀਆਂ ਵਾਲੀ ਜਗ੍ਹਾ 'ਤੇ ਥੋੜ੍ਹਾ ਜਿਹਾ ਕੱਪੜੇ ਧੋਣ ਵਾਲਾ ਸਾਬਣ ਰੱਖ ਦਿਓ, ਕੀੜੀਆਂ ਭੱਜ ਜਾਣਗੀਆਂ। ਨੰਬਰ 29, ਜ਼ਿਆਦਾ ਖਾਣਾ ਖਾਣ ਵਾਲੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ ਹਨ। ਇਸ ਲਈ ਭੁੱਖ ਤੋਂ ਘੱਟ ਹੀ ਖਾਣਾ ਖਾਧਾ ਜਾਵੇ ਤਾਂ ਚੰਗਾ ਰਹੇਗਾ। ਨੰਬਰ 30, ਸਮੇਂ 'ਤੇ ਸੰਘਰਸ਼ ਕਰਨ ਦਾ ਨਤੀਜਾ ਅੰਤ ਤੱਕ ਆਨੰਦ ਹੀ ਦਿੰਦਾ ਹੈ। ਨੰਬਰ 31, ਜੇਕਰ ਔਰਤਾਂ ਨੂੰ ਪੀਰੀਅਡਸ ਸਹੀ ਸਮੇਂ 'ਤੇ ਨਹੀਂ ਆਉਂਦੇ ਤਾਂ ਉਹਨਾਂ ਨੂੰ ਗੁੜ ਦੇ ਨਾਲ ਨਮਕ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 32, ਮੈਂ ਵੀ ਆਪਣਾ ਜੀਵਨ ਜਿਉਣ ਦਾ ਤਰੀਕਾ ਬਦਲ ਲਿਆ। ਹੁਣ ਜੋ ਜ਼ਿਆਦਾ ਯਾਦ ਕਰੇਗਾ, ਉਹੀ ਯਾਦ ਰਹੇਗਾ। ਨੰਬਰ 33, ਪੱਥਰੀ ਦੀ ਸਮੱਸਿਆ ਦੀ ਸ਼ੁਰੂਆਤੀ ਵਿੱਚ ਹੀ ਨਿੰਬੂ ਦਾ ਪਾਣੀ ਪੀਣਾ ਸ਼ੁਰੂ ਕਰ ਦਵੋ। ਨਿੰਬੂ ਤੇ ਪਾਣੀ ਵਿੱਚ ਕੁਦਰਤੀ ਐਸਿਡ ਹੁੰਦਾ ਹੈ, ਜੋ ਕਿ ਪੱਥਰੀ ਨੂੰ ਤੋੜ ਦਿੰਦਾ ਹੈ। ਨੰਬਰ 34, ਜਦੋਂ ਕਿਸਮਤ ਤੇ ਹਾਲਾਤ ਦੋਵੇਂ ਹੀ ਮਾੜੇ ਹੋਣ ਤਾਂ ਬਹੁਤ ਕੁਝ ਸੁਣਨਾ ਤੇ ਸਹਿਣਾ ਪੈਂਦਾ ਹੈ। ਨੰਬਰ 35, ਪਾਲਕ ਵਿੱਚ ਵਿਟਾਮਿਨ ਏ, ਸੀ ਅਤੇ ਆਇਰਨ ਵਰਗੇ ਤੱਤ ਹੁੰਦੇ ਹਨ, ਜੋ ਕਿ ਵਾਲਾਂ ਨੂੰ ਵਧਾਉਣ ਵਿੱਚ ਮਦਦ ਕਰਦੇ ਹਨ। ਇਹ ਵਾਲਾਂ ਨੂੰ ਝੜਨ ਤੋਂ ਵੀ ਰੋਕਦੇ ਹਨ। ਇਸ ਲਈ ਪਾਲਕ ਦਾ ਇਸਤੇਮਾਲ ਵੱਧ ਤੋਂ ਵੱਧ ਕਰਿਆ ਕਰੋ। ਨੰਬਰ 36, ਇੱਥੇ ਹਰ ਕੋਈ ਤੁਹਾਨੂੰ ਨਹੀਂ ਸਮਝੇਗਾ। ਇਹ ਜ਼ਿੰਦਗੀ ਹੈ ਤੇ ਇਹੀ ਹਕੀਕਤ ਵੀ ਹੈ। ਨੰਬਰ 37, ਜੇਕਰ ਤੁਹਾਡੇ ਗਲੇ ਵਿੱਚ ਇਨਫੈਕਸ਼ਨ ਹੈ ਤਾਂ ਗੁਨਗੁਨੇ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਤੇ ਨਮਕ ਪਾ ਕੇ ਗਰਾਰੇ ਕਰਨ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ 38, ਇਕੱਲੇ ਰਹਿ ਜਾਂਦੇ ਨੇ ਉਹ ਲੋਕ ਜੋ ਆਪਣੇ ਨਾਲੋਂ ਜ਼ਿਆਦਾ ਦੂਜਿਆਂ ਦੀ ਪਰਵਾਹ ਕਰਦੇ ਨੇ। ਨੰਬਰ 39, ਅਦਰਕ ਤੇ ਅਨਾਰ ਦੇ ਦਾਣੇ ਨੂੰ ਮਿਲਾ ਕੇ ਉਹਨਾਂ ਦੀ ਚਟਣੀ ਬਣਾ ਲਓ ਅਤੇ ਦੁਪਹਿਰ ਦੇ ਖਾਣੇ ਨਾਲ ਇਸਤੇਮਾਲ ਕਰੋ। ਇਸ ਨਾਲ ਬਲੱਡ ਕੋਲੈਸਟਰੋਲ ਅਤੇ ਸ਼ੂਗਰ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 40, ਭਾਵਨਾਵਾਂ ਤੇ ਫੋਨ ਦੋਵੇਂ ਹੀ ਸਾਇਲੈਂਟ ਹੀ ਠੀਕ ਨੇ। ਨੰਬਰ 41, ਸਵੇਰੇ ਜਾਗਣ ਤੋਂ ਤੁਰੰਤ ਬਾਅਦ ਇੱਕ ਗਲਾਸ ਪਾਣੀ ਪੀ ਲੈਣ ਨਾਲ ਕਈ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ ਅਤੇ ਬਲੱਡ ਸਰਕੂਲੇਸ਼ਨ ਵੀ ਠੀਕ ਰਹਿੰਦਾ ਹੈ। ਨੰਬਰ 42, ਖੂਬੀਆਂ ਤੇ ਕਮੀਆਂ ਦੋਵੇਂ ਹੀ ਹੁੰਦੀਆਂ ਨੇ ਹਰ ਵਿਅਕਤੀ ਵਿੱਚ, ਤੁਸੀਂ ਵੀ ਦੇਖਦੇ ਹੋ, ਇਹ ਮਹੱਤਵਪੂਰਨ ਹੈ। ਨੰਬਰ 43, ਛਾਂ ਵਿੱਚ ਸੁਕਾਏ ਗਏ ਕਰੇਲੇ ਦਾ ਇੱਕ ਚਮਚ ਪਾਊਡਰ ਹਰ ਰੋਜ਼ ਸੇਵਨ ਕਰਨ ਨਾਲ ਡਾਇਬਟੀਜ਼ ਤੋਂ ਰਾਹਤ ਮਿਲਦੀ ਹੈ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਬਿਲਕੁਲ ਵੀ ਨਾ ਕਰਨਾ ਭੁੱਲਣਾ। ਧੰਨਵਾਦ ਜੀ ਸਾਰਿਆਂ ਦਾ।